ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਪਤੰਗਬਾਜ਼ੀ ਦੇ ਨਾਲ ਇੱਕ ਹੋਰ ਘਰ ਦਾ ਚਿਰਾਗ ਬੁਝ ਚੁੱਕਿਆ, ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ, ਜਿਸ ਦੇ ਵਿੱਚ ਇੱਕ ਛੋਟਾ ਬੱਚਾ ਖੇਤਾਂ ਦੇ ਵਿੱਚ ਜਦੋਂ ਲ- ਲੰਘੇ ਦਿਨੀ ਪਤੰਗ ਲੁੱਟਣ ਜਾਂਦਾ, ਕਿਉਂਕਿ ਲੰਘੇ ਦਿਨੀ ਹਾਲਾਂਕਿ ਬਸੰਤ ਪੰਚਮੀ ਸੀ, ਉਸ ਦਾ ਹਾਲਾਂਕਿ ਰੰਗ ਉਸ ਵਕਤ ਘੱਟ ਦੇਖਣ ਨੂੰ ਮਿਲਦਾ ਜਦੋਂ ਪੰਜਾਬ ਦੇ ਵਿੱਚ ਮੋਹਲੇਧਾਰ ਮੀਂਹ ਪੈਣ ਲੱਗ ਜਾਂਦਾ, ਪਰ ਇਸ ਦੇ ਬਾਵਜੂਦ ਵੀ ਬਹੁਤ ਸਾਰੇ ਲੋਕਾਂ ਨੇ ਪਤੰਗ ਚੜਾਏ ਤੇ ਛੋਟਾ ਬੱਚਾ ਜਦੋਂ ਖੇਤਾਂ ਦੇ ਵਿੱਚ ਪਤੰਗ ਲੁੱਟਣ ਜਾਂਦਾ ਤੇ ਉਸ ਵਕਤ ਇੱਕ ਦਸ ਫੁੱਟ ਡੂੰਘੀ ਖੱਡ ਦੇ ਵਿੱਚ, ਟੋਏ ਦੇ ਵਿੱਚ ਡਿੱਗ ਜਾਂਦਾ ਤੇ ਉਸ ਟੋਏ ਦੇ ਵਿੱਚ ਪਾਣੀ ਖੜਾ ਹੁੰਦਾ ਮੀਂਹ ਪੈਣ ਦੇ ਕਾਰਨ, ਤੇ ਉਸ ਟੋਏ ਦੇ ਵਿੱਚ ਡੁੱਬਣ ਦੇ ਕਾਰਨ ਛੋਟੇ ਬੱਚੇ ਜਿਹੜਾ ਨੌਂ ਸਾਲ ਜਿਸ ਦੀ ਉਮਰ, ਨਾਮ ਸ਼ਿਵਮ ਦੱਸਿਆ ਜਾ ਰਿਹਾ, ਉਸ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮਾਪਿਆਂ ਦੇ ਵਿੱਚ ਇਸ ਵਕਤ ਕਾਫੀ ਜ਼ਿਆਦਾ ਗੁੱਸਾ ਵੀ ਜਿਹੜਾ ਫੁੱਟ ਰਿਹਾ। ਦੱਸਿਆ ਜਾ ਰਿਹਾ ਕਿ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਜਿੱਥੇ ਖੇਤਾਂ ਦੇ ਵਿੱਚ ਪਤੰਗ ਲੁੱਟਣ ਗਏ ਇੱਕ ਛੋਟੇ ਬੱਚੇ ਦੀ ਖੇਤਾਂ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋ ਗਈ ਆ। ਦਰਅਸਲ ਕਿਸਾਨਾਂ ਦੇ ਵੱਲੋਂ ਜਿਹੜੀ ਆਲੂਆਂ ਦੀ ਫਸਲ ਬੀਜੀ ਹੋਈ ਸੀ, ਦਰਅਸਲ ਮੀਂਹ ਜ਼ਿਆਦਾ ਪੈਣ ਦੇ ਕਾਰਨ ਉਸ ਫਸਲ ਦਾ ਪਾਣੀ ਕੱਢਣ ਦੇ ਲਈ ਕਿਸਾਨਾਂ ਦੇ ਵੱਲੋਂ ਜਿਹੜਾ ਡੂੰਘਾ ਦਸ ਫੁੱਟ ਜਿਹੜਾ ਟੋਆ ਖੇਤਾਂ ਦੇ ਵਿੱਚ ਪੁੱਟਿਆ ਹੋਇਆ ਸੀ ਤੇ ਉਸ ਵਕਤ ਉਸ ਅ, ਟੋਏ ਦੇ ਵਿੱਚ ਅਚਾਨਕ ਛੋਟਾ ਨੌਂ ਸਾਲਾ ਬੱਚਾ ਜਿਹੜਾ ਮ- ਸ਼ਿਵਮ ਡਿੱਗ ਜਾਂਦਾ। ਤਕਰੀਬਨ ਪੰਜ ਕੁ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਪੁਲਿਸ ਭਾਲ ਕਰਦੀ ਹੋਈ ਅੱਠ ਵਜੇ ਉਸ ਟਿਕਾਣੇ ਤੇ ਪਹੁੰਚਦੀ ਹੈ, ਜਦ ਤੱਕ ਉਸ ਬੱਚੇ ਦੀ ਮੌਤ ਹੋ ਚੁੱਕੀ ਹੁੰਦੀ ਹੈ ਤੇ ਇਸ ਵਕਤ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਤੇ ਉਧਰਲੇ ਪਾਸੇ ਪੁਲਿਸ ਪ੍ਰਸ਼ਾਸਨ ਦੁਆਰਾ ਜਾਂਚ ਪੜਤਾਲ ਜਿਹੜੀ ਬਾਕੀ ਉਹ ਕੀਤੀ ਜਾ ਰਹੀ ਹੈ।
सर जी बच्चे को।
नहीं, आपका नाम क्या है?
मेरा नाम विकास कुमार।
वो बच्चा आपका क्या लगता था?
भतीजा।
आपका भतीजा, क्या हुआ उसको?
क्या हुआ कि जैसे किसान लोग खड्डे इतने बड़े बड़े खोद देते उन्हें कहने वाला कोई नहीं होता।
हाँ। कहाँ कहाँ पे ये सारा कहाँ का मामला है ये?
सुरानसी पेट्रोल पंप के पीछे।
पेट्रोल पंप के पीछे?
हाँ जी।
तो खड्डा था वहां पे?
खड्डे खोद रखे हैं उन्होंने खुद।
किस चीज में खड्डे थे? खेत में? खेत में
आज जिससे फसल का पानी उनमें निकल जाए उसमें कोई मरो चाहे मत मरो, उनको परवाह नहीं।
अच्छा। अच्छा। तो बच्चा कैसे गिर गया उसमें?
जैसे पतंग के लिए गया।
अच्छा, पतंग लूटने के लिए गया।
हाँ, खड्डे इतने बड़े बड़े खोद रखे उसमें गिर गया।
अच्छा।
किसी ने बताया कुछ नहीं।
नहीं, किसी को पता नहीं चला कि बच्चा गिर गया खड्ड के अंदर?
किसी को नहीं पता।
कोई भी नहीं था वहां पे?
एक छोटा बच्चा था, वो डरिया घर को भाग गया।
हाँ। अच्छा, डर के भाग गया वो।
कितने बजे बच्चा आपको मिला है?
बजे का मामला है ये? ये पौने पांच बजे के आसपास का।
अच्छा, बच्चा कब मिला
बच्चा कब मिला आपको?
बच्चा मिला अब साढ़े आठ के बाद।
फिर? अच्छा, पांच बजे का गिरा हुआ आठ बजे का मिला, आठ साढ़े आठ मिला बच्चा।
वो भी पुलिस गई, जब ढूंढा वो और जब मिला वो हमको।
हाँ। अच्छा, बच्चे की कंप्लेंट आपने थाने में लिखवाई होगी, मिल नहीं रहा?
नहीं, एक सौ बारह नंबर पर हमने कॉल करी थी, जब वहां पे कॉल हुई।
अच्छा। ਤਾਂ ਮੌਕੇ ਤੇ ਐਸਐਚਓ ਸਾਹਿਬ ਸਾਡੇ ਨਾਲ ਮੌਜੂਦ ਨੇ, ਸਰ ਨਾਲ ਗੱਲਬਾਤ। ਸਰ, ਕੀ ਮਾਮਲਾ ਸੀਗਾ, ਦੱਸ ਦਿਓ ਸਰ ਥੋੜਾ ਜਿਹਾ।
ਮਾਮਲਾ ਜੀ, ਬੱਚਾ ਸੀਗਾ ਅ, ਇੱਕ ਅੱਠ ਨੌਂ ਸਾਲ ਦਾ।
ਜੀ।
ਉੱਥੇ ਇੱਕ ਪਤੰਗ ਦੇ ਪਿੱਛੇ ਦੋ ਜਣੇ ਜਾ ਰਹੇ ਸੀਗੇ। ਇਹ ਉੱਧਰ ਸੂਰਾਨਸੀ ਸਾਈਡ ਰਹਿੰਦੇ ਹੈਗੇ ਆ ਖੇਤਾਂ ਦੀ ਸਾਈਡ।
ਜੀ ਜੀ।
ਹੂੰ।
ਪਤੰਗ ਲੁੱਟਣ ਜਾ ਰਹੇ ਸੀਗੇ, ਦੋ ਜਣੇ ਸੀਗੇ, ਇੱਕ ਦਾ ਉੱਥੇ ਪੈਰ ਫਿਸਲ ਗਿਆ, ਉੱਥੇ ਖੇਤਾਂ ਦੇ ਵਿੱਚ ਟੋਇਆ ਸੀ ਪਾਣੀ ਵਾਲਾ, ਪਾਣੀ ਥੋੜ੍ਹਾ ਡੂੰਘਾ ਸੀਗਾ ਤੇ ਉਹਦੇ ਵਿੱਚ ਡੁੱਬਣ ਵਾਲੇ ਬੱਚੇ ਦੀ ਮੌਤ ਹੋ ਗਈ।
ਹੂੰ ਹੂੰ।
ਕਿੰਨੀ ਕੁ ਉਮਰ ਸੀ ਬੱਚੇ ਦੀ?
ਬੱਚੇ ਦੀ ਨੌਂ ਸਾਲ ਉਮਰ ਸੀ।
ਹੂੰ।
ਨਾਮ ਕੀ ਸੀ ਉਹਦਾ?
ਸਰ, ਨਾਮ ਕੁਛ ਆਪਣਾ?
ਸ਼ਿਵਮ ਨਾਮ।
ਸ਼ਿਵਮ, ਓਕੇ। ਤੇ ਉਹਦੇ ਪਰਿਵਾਰਿਕ ਮੈਂਬਰ?
ਪਰਿਵਾਰਿਕ ਉਹਦੇ ਅ, ਰਿਸ਼ਤੇਦਾਰ ਹੈਗੇ ਆ ਨਾਲ ਸਾਡੇ।
ਅੱਛਾ ਜੀ।
ਉਹਦੇ ਮਾਤਾ ਪਿਤਾ ਤਾਂ ਹਜੇ ਆਏ ਨਹੀਂ ਗੇ, ਆ ਰਹੇ, ਉਹਨਾਂ ਨੂੰ ਪਤਾ ਲੱਗ ਗਿਆ ਵੈਸੇ।
ਡੈਥ ਡੈਥ ਜਿਹੜੀ ਮੌਕੇ ਤੇ ਹੋ ਜਾਂਦੀ?
ਡੈਥ ਤੋਂ ਦੋ ਤਿੰਨ ਘੰਟੇ ਅੰਦਰ ਪਾਣੀ ਦੇ ਡੁੱਬਿਆ ਰਿਹਾ।
ਜਿੱਦਾਂ ਕੋਈ ਦੱਸ ਰਹੇ ਨੇ ਕਿ ਪੰਜ ਸਾਢੇ ਪੰਜ ਵਜੇ ਦਾ ਬੱਚਾ ਗਿਆ ਹੋਇਆ ਘਰੋਂ ਤੇ ਜਾ ਕੇ ਸਾਢੇ ਅੱਠ ਵਜੇ ਪਤਾ ਲੱਗਦਾ, ਤੇ ਮਤਲਬ ਜਿਹੜੇ ਉਹ ਉਹ ਖੇਤਾਂ ਦੇ ਵਿੱਚ ਹੋਇਆ ਕਿ ਪਲਾਟ ਖਾਲੀ ਖੁੱਲੀ ਚ ਸੀਗਾ ਖੱਡਾ ਜਿਹੜਾ?
ਖੇਤਾਂ 'ਚ ਸੀਗਾ।
ਅੱਛਾ, ਖੇਤਾਂ ਸੀਗਾ।
ਸੀਗਾ।
ਤੇ ਜਿਨ੍ਹਾਂ ਦੇ ਖੇਤ ਸੀਗਾ, ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਤੁਹਾਡੀ?
ਰਾਤ ਦਾ ਟਾਈਮ ਸੀਗਾ, ਕੋਈ ਪਤਾ ਨਹੀਂ, ਉਹ ਆਲੂਆਂ ਦਾ ਖੇਤ ਸੀਗਾ।
ਤੇ ਪੁਲਿਸ ਪਾਰਟੀ ਵੱਲੋਂ ਜਿਹੜਾ ਬੱਚੇ ਦਾ ਪਤਾ ਲੱਭਿਆ ਗਿਆ?
ਐਸਐਚਓ ਸਾਹਿਬ ਦੀ ਡੈਥ?
ਡੈਥ ਤਾਂ ਅ, ਹੁਣ ਜਦੋਂ ਅਸੀਂ ਗਏ ਇੱਥੇ ਸਾਢੇ ਕੁ ਅੱਠ ਵਜੇ, ਉਦੋਂ ਇਹਨਾਂ ਨੂੰ ਨਾਲ ਇਹਨਾਂ ਦੇ ਘਰਦਿਆਂ ਨੂੰ ਲੈ ਕੇ ਅਸੀਂ ਕੱਢਿਆ ਬੱਚਿਆਂ ਨੂੰ, ਪਾਣੀ ਦੇ ਵਿੱਚੋਂ ਕੱਢਿਆ।
ਇਹ ਕਿੱਥੇ ਕਰਕੇ ਹੋਈ ਹੈ?
ਇਹ ਸੂਰਨ ਸੀ ਤੇ ਪੈਟਰੋਲ ਪੰਪ ਹੈਗਾ, ਉਹਦੀ ਬੈਕ ਸਾਈਡ ਤੇ।
ਤੇ ਸਰ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਜਿਹੜਾ ਬੱਚਾ ਖੱਡ ਦੇ ਵਿੱਚ ਆ?
ਪਤਾ ਲੱਗਦਾ ਕਿ ਸਾਡਾ ਬੱਚਾ ਗੁਆਚਿਆ ਜਾਂ
ਪਰਿਵਾਰ ਨੂੰ ਤਾਂ ਪੰਜ ਛੇ ਵਜੇ ਸ਼ਾਇਦ ਸ਼ਾਮ ਨੂੰ ਪਤਾ ਲੱਗ ਗਿਆ ਸੀ। ਪੁਲਿਸ ਸਾਨੂੰ ਪੁਲਿਸ ਨੂੰ ਇਤਲਾਹ ਲੇਟ ਦਿੱਤੀ ਉਹਨਾਂ ਨੇ, ਜਦੋਂ ਪਹਿਲਾਂ
ਅੱਛਾ।
ਅੱਛਾ, ਉਹਨਾਂ ਨੂੰ ਪਤਾ ਚੱਲ- ਅ, ਲੱਗ ਗਿਆ ਹੋਇਆ ਸੀਗਾ ਕਿ ਬੱਚਾ ਸਾਡਾ ਡੁੱਬ ਗਿਆ ਹੋਇਆ।
ਲੱਭਦੇ ਰਹੇ ਆਪਣੇ ਡੁੱਬ ਗਿਆ ਨਹੀਂ, ਗੁੰਮ ਸੀ।
ਉਹਨਾਂ ਗੁੰਮ ਗੁੰਮ ਦਾ ਪਤਾ ਲੱਗਿਆ ਸੀ ਉਹਨਾਂ ਨੂੰ।
ਘਰੋਂ ਲੱਭਦੇ ਰਹੇ ਪਹਿਲਾਂ ਆਪਣੇ ਤੌਰ ਤੇ, ਫਿਰ ਉਹਨਾਂ ਨੇ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਤਾਂ ਅਸੀਂ ਤੁਰੰਤ ਪਹੁੰਚੇ ਉੱਥੇ ਮੌਕੇ ਤੇ।
ਹੂੰ
ਮੌਕੇ ਤੇ ਪਹੁੰਚੇ ਤੇ ਫਿਰ ਉਹ ਉਹ ਜਿਹੜਾ ਨਾਲ ਕੋਈ ਬੱਚਾ ਖੇਡਦਾ ਸੀ ਜਿਹੜਾ ਉਸ ਟਾਈਮ, ਉਹਨੇ ਦੱਸਿਆ ਵੀ ਇੱਧਰ ਨੂੰ ਗਏ ਸੀਗੇ।
ਅੱਛਾ।
ਉੱਥੇ ਫਿਰ ਪਾਣੀ ਦੇ ਵਿੱਚ ਜਾ ਕੇ ਜਿੱਥੇ
ਮਤਲਬ ਛੋਟੇ ਬੱਚੇ ਨੂੰ ਦੱਸਿਆ ਗਿਆ ਵੀ ਆਪਾਂ ਇੱਧਰਲੇ ਪਾਸੇ ਗਏ ਸੀਗੇ?
ਛੋਟੇ ਬੱਚਿਆਂ ਨੇ।
ਠੀਕ ਹੈ।
ਉਸ ਉਸ ਤੋਂ ਬਾਅਦ ਤੁਸੀਂ ਉੱਥੇ- ਉਸ
ਉਸ ਤੋਂ ਉੱਥੇ ਪਹੁੰਚ ਕੇ ਫਿਰ ਅਸੀਂ ਉੱਥੇ ਮ- ਸਾਰੇ ਇਕੱਠੇ ਹੋ ਕੇ, ਉੱਥੇ ਹਨੇਰਾ ਸੀ ਬਹੁਤ ਜ਼ਿਆਦਾ, ਖੇਤ ਸੀਗੇ ਤੇ ਉੱਥੋਂ ਫਿਰ ਇੱਕ ਮੁੰਡੇ ਨੂੰ ਵਿੱਚ ਵਾੜਿਆ ਉਹਨੂੰ ਉਹਨੂੰ ਰੱਸੀ ਰੁੱਸੀ ਬੰਨ੍ਹ ਕੇ ਉਹਨੂੰ- ਉਹਨੇ ਵੀ ਜਦੋਂ ਥੱਲੇ ਵੜ ਵੜ ਕੇ ਵਿੱਚ ਪੈਰ ਪੂਰ ਨਾਲ ਟੱਚ ਹੋਇਆ, ਫਿਰ ਉਹਨੂੰ ਕੱਢੀ।
ਹੂੰ ਮਤਲਬ ਕਾਫੀ ਡੂੰਘਾ ਸੀਗਾ ਖੱਡਾ?
ਡੂੰਘਾ ਸੀ।
ਸਰ, ਕਿੰਨੀ ਉਮਰ?
ਸਰ, ਕਿੰਨੇ ਕੇ ਉਮਰ ਹੈ ਜੀ ਬੱਚੇ ਦੀ?
ਬੱਚੇ ਦੀ ਨੌਂ ਸਾਲ।
ਨੌ ਸਾਲ। ਨਾਮ ਕੀ ਸਰ ਉਹਦਾ?
ਸ਼ਿਵਮ ਨਾਮ।
ਸ਼ਿਵਮ ਨਾਮ ਹੈ। ਸੋ ਦੱਸ नहीं, आपका नाम क्या है?
सर जी, बच्चे को मेरा नाम विकास कुमार।
वो बच्चा आपका।